ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕੁਝ ਦਿਨ ਪਹਿਲਾਂ ਕਿਸਾਨ ਵੀਰ ਦਾ ਫੋਨ ਆਇਆ ਸੀ ਵੀ ਆਪਾਂ ਪਛੇਤੀ ਪਨੀਰੀ ਬੀਜਣੀ ਆ, ਵੀ ਉਹ ਟਾਈਮ ਤੇ ਤਿਆਰ ਹੋ ਜਾਂਦਾ, ਕੀ ਕਰੀਏ। ਤੇ ਜੋ ਗੱਲ ਹੋਈ, ਮਲਚਿੰਗ ਬੀਜ ਕੇ, ਮਲਚਿੰਗ ਪਾ ਕੇ ਆਪਾਂ ਪਨੀਰੀ ਉਗਾ ਸਕਦੇ ਹਾਂ, ਵੀ ਬਾਅਦ ਜਦੋਂ ਉੱਗੂ ਤਾਂ ਮਲਚਿੰਗ ਚੱਕ ਦਿੱਤੀ ਜਾਊ। ਪਰ ਉੱਥੇ ਸਵਾਲ ਖੜਾ ਹੋ ਜਾ, ਮਲਚਿੰਗ ਚੱਕਾਂਗੇ ਤਾਂ ਨਾਲ ਪਨੀਰੀ ਦੇ ਜਿਹੜੇ ਉੱਗ ਰਹੇ ਹੋਣਗੇ ਧਾਗੇ ਜੇ ਜਾਂ ਆਪਣਾ ਅੱਗੇ ਨਰਮ ਪਿਆਜ਼, ਉਹ ਵੀ ਨਾਲ ਪੱਟਿਆ ਜਾਊਗਾ। ਪਰ ਇੱਕ ਮੇਰੇ ਗੱਲ 'ਚ ਦਿਮਾਗ ਪਹਿਲਾਂ ਦੀ ਆਈ ਵੀ ਸਾਡੇ ਤਿੰਨ ਚਾਰ ਸਾਲ ਪਹਿਲਾਂ ਮੈਂ ਪਨੀਰੀ ਬੀਜੀ ਸੀ, ਉਹ ਪਨੀਰੀ ਕਿਸੇ ਨੇ ਮਤਲਬ ਰਾਤ ਨੂੰ ਪੱਟ ਲਈ, ਕਾਫੀ ਪੱਟ ਲਈ ਸਾਈਡ ਤੋਂ। ਤਾਂ ਮੈਂ ਉਹਦਾ ਹੱਲ ਅਗਲੇ ਸਾਲ ਇਹ ਲੱਭ ਲਿਆ ਵੀ ਮੈਂ ਉਹਦੇ ਵਿੱਚ ਮਲਚਿੰਗ ਵਿਧੀ ਨਾਲ ਪਨੀਰੀ ਬੀਜ ਦੇਣੀ ਤਾਂ ਉਹ ਤਿਆਰ ਹੋਣੀ। ਫਿਰ ਜਿਹੜਾ ਮ ਪਰਾਲੀ ਜਾਂ ਮਲਚਿੰਗ ਆ ਜੋ ਵੀ ਤੁਹਾਡੀ ਪਾਈ ਗਈ ਆ, ਉਹਨੂੰ ਜੇ ਕੋਈ ਚੋਰੀ ਵਾਲਾ ਤਾਂ ਮਲਚਿੰਗ ਦੇ ਵਿੱਚ ਉਲਝ ਜੂ, ਕਨਫਿਊਜ਼ ਹੋ ਜੂ, ਕਿਉਂਕਿ ਉਹਨੂੰ ਪੱਟਣ 'ਚ ਦਿੱਕਤ ਆਊਗੀ। ਪਰ ਉਹ ਅਗੇਤੇ ਟਾਈਮ ਦੇ ਵਿੱਚ ਕੀਤਾ ਜਾਂਦਾ ਸੀ। ਫਿਰ ਉਹੀ ਗੱਲ ਨੂੰ ਆਪਾਂ ਹੁਣ ਪਛੇਤੀ ਵਿਧੀ 'ਚ ਦੁਹਰਾ ਕੇ ਦੇਖਿਆ ਵੀ ਇਹਨੂੰ ਤਾਪਮਾਨ ਵਧਾ ਦਈਏ, ਤਕਨੀਕ ਉਹੀ ਰਹੇ ਤਾਂ ਕੀ ਰਿਜ਼ਲਟ ਆਊਗਾ। ਇਹ ਆਪਾਂ ਨੇ ਅਠਾਈ ਨਵੰਬਰ ਦੋ ਹਜ਼ਾਰ ਚੌਵੀ, ਅੱਜ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ, ਮਤਲਬ ਉਹ ਦਿਨ ਨੇ ਜਿਹੜੇ ਆਪਣੇ ਬਾਰਾਂ ਦਿਨ ਇਹ ਹੋ ਗਏ, ਬਾਕੀ ਪਿਛਲੇ ਹੋ ਗਏ, ਤੇ ਆਪਾਂ ਉਹ ਪਨੀਰੀ ਵੀ ਸਫਲਤਾਪੂਰਵਕ ਉੱਗਿਆ ਹੀ। ਪਰ ਆਪਾਂ ਇਹਨੂੰ ਤਾਪਮਾਨ ਵਧਾਉਣ ਲਈ ਜਿਹੜਾ ਆਹ ਹੁੰਦਾ ਪਤਲਾ ਜਿਹਾ ਕਾਗਜ਼, ਆਪਣੇ ਕੋਲ ਪੁਰਾਣੇ ਪਏ ਸੀਗੇ, ਇਹ ਲੋ ਟਨਲ ਵਿਧੀ 'ਚ ਵਰਤਿਆ ਜਾਣ ਵਾਲਾ ਕਾਗਜ਼ ਆ, ਕਿਉਂਕਿ ਹੁਣ ਆਪਾਂ ਇਹਨੂੰ ਲਾਇਆ ਤਾਂ ਹੈ ਨਹੀਂ ਥੱਲੇ, ਪਰ ਇਹਦੇ ਵਿੱਚ ਪਨੀਰੀ ਆਪਣੀ ਉੱਗਿਆ ਹੀ। ਤੇ ਖਾਸ ਗੱਲ ਆ ਵੀ ਇਹਦੇ ਵਿੱਚ ਨਦੀਨ ਨਹੀਂ ਉੱਗਿਆ, ਜਿਹੜਾ ਉੱਗਿਆ ਤਾਂ ਉਹ ਮਾਰ ਨਹੀਂ ਕਰ ਸਕੂ। ਪਰ ਜਿਹੜੀ ਖਾਸ ਗੱਲ ਆ ਵੀ ਪਨੀਰੀ ਦੂਜੀਆਂ ਪਨੀਰੀਆਂ ਦੋ ਤਰੀਕੇ ਨਾਲ ਆਪਾਂ ਨੇ ਹੋਰ ਬੀਜੀ ਆ, ਉਹਨਾਂ ਦੋਹਾਂ ਤਰੀਕਿਆਂ ਨਾਲੋਂ ਵਧੀਆ ਉੱਗੀ ਆ। ਹੁਣ ਤੁਸੀਂ ਆਹ ਇਹਦੇ ਵਿੱਚ ਜਾ ਕੇ ਦੇਖੋ, ਆਹ ਦੇਖੋ ਪਨੀਰੀ ਗੱਲੀ ਗੱਲੀ ਉੱਗੀ। ਹੁਣ ਆਹ ਮਲਚਿੰਗ ਹੈ, ਮਲਚਿੰਗ ਨੇ ਇਹਨੂੰ ਨਮੀ ਦਿੱਤੀ ਆ, ਮਤਲਬ ਜਿਹੜਾ ਦਾਣਾ ਦਾਣਾ ਉੱਗਿਆ ਆ। ਤੇ ਜਿਹੜੀ ਆਪਾਂ ਨੇ ਉੱਤੇ ਪਲਾਸਟਿਕ ਸਿੱਟੀ ਹੋਈ ਆ, ਇਹ ਕਿਆਰੀ ਆਮ ਪੱਧਰ ਕਿਆਰੀ ਆ, ਸਾਈਡਾਂ ਤੇ ਵੱਟਾਂ ਨੇ, ਤਾਂ ਇਹ ਉੱਤੋਂ ਇਹਨੂੰ ਹੀਟ ਮਿਲ ਗਈ, ਤਾਪਮਾਨ ਵੱਧ ਗਿਆ ਤੇ ਛੇਤੀ ਉੱਗਿਆ ਹੀ। ਹੁਣ ਆਪਾਂ ਇਹਨੂੰ ਜਨਵਰੀ ਮਹੀਨੇ ਤੱਕ ਇਹਨੂੰ ਹੋਰ ਤਾਪਮਾਨ ਵਧੂ, ਜਦ ਜਿਹੜੀ ਉੱਪਰ ਆਪਣੇ ਪਲਾਸਟਿਕ ਸੀਟ ਹੈ ਜਦ ਇਹਨੂੰ ਤੰਗ ਕਰੂਗੀ ਫਿਰ ਆਪਾਂ ਇਹਨੂੰ ਚੱਕ ਦਾਂਗੇ, ਨਹੀਂ ਇਹ ਕੋਰੇ ਤੋਂ ਵੀ ਬਚਾਊ, ਠੰਡ ਤੋਂ ਵੀ ਬਚਾਊ। ਤੇ ਜਿਹੜੀ ਨਮੀ ਹੈ, ਗਿੱਲ ਹੈ, ਉਹ ਪਰਾਲੀ ਦੀ ਵਜ੍ਹਾ ਨਾਲ ਬਣੀ ਰਹਿਣੀ ਹੈ, ਮਲਚਿੰਗ ਹੋਈ ਹੋਈ ਹੈ, ਤੇ ਉੱਪਰੋਂ ਤਾਪਮਾਨ ਵੀ ਵੱਧ ਮਿਲ ਗਿਆ। ਇਸ ਤਰ੍ਹਾਂ ਆਪਾਂ ਟਾਈਮ ਤੇ ਮਤਲਬ ਜਨਵਰੀ ਦੇ ਮਹੀਨੇ ਤੱਕ ਇਹਨੂੰ ਲਾਉਣ ਯੋਗ ਕਰ ਸਕਦੇ ਹਾਂ। ਸੋ ਇਸ ਤਕਨੀਕ ਨਾਲ ਆਪਾਂ ਕੋਸ਼ਿਸ਼ ਕੀਤੀ ਆ ਵੀ ਆਪਾਂ ਪਛੇਤੀ ਪਨੀਰੀ ਮਤਲਬ ਦਸੰਬਰ ਦੇ ਵਿੱਚ ਇਸ ਤਰ੍ਹਾਂ ਉਗਾ ਸਕਦੇ ਹਾਂ। ਤੇ ਆਹ ਜਿਹੜੀ ਉੱਪਰ ਆਹ ਪਤਲੀ ਜਿਹੀ ਸੀਟ ਆ, ਇਹ ਆਪਣੀ ਪੁਰਾਣੀ ਓ ਪਈ ਸੀਗੀ, ਇਹ ਉੱਪਰ ਵਸਾਈ ਹੋਈ ਆ। ਇਹਦੇ ਉੱਤੇ ਆਪਾਂ ਸਾਈਡਾਂ ਤੇ ਮਿੱਟੀ ਪਾ ਸਕਦੇ ਹਾਂ ਕਿਆਰੀ ਬਣਾ ਕੇ, ਢੱਕ ਸਕਦੇ ਹਾਂ, ਉੱਤੇ ਬਾਂਸ ਰੱਖ ਸਕਦੇ ਹਾਂ। ਪਰ ਇਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਕਿਆਰੀਆਂ ਨੇ, ਸਾਰੀਆਂ ਦੀ ਵਧੀਆ ਉੱਗੀ। ਆਪਣੇ ਖੇਤ ਵਿੱਚ ਬਹੁਤ ਸਾਰੇ ਜੀਵ ਨੇ, ਉਹ ਕਾਟੋਆਂ ਦੇ ਵਿੱਚ ਵੜ ਕੇ ਜਿਹੜੀ ਪਰਾਲੀ ਦੇ ਵਿੱਚ ਦਾਣੇ ਹੁੰਦੇ ਨੇ ਉਹਨਾਂ ਨੂੰ ਖਾਣ ਲਈ ਆ ਜਾਂਦੇ, ਤਾਂ ਉਹ ਥੱਲ ਪਥੱਲ ਵੀ ਕਰਦੇ ਨੇ, ਥੋੜ੍ਹਾ ਬਹੁਤਾ ਨੁਕਸਾਨ ਵੀ ਹੁੰਦਾ। ਪਰ ਇਹਦੇ ਵਿੱਚ ਮੈਂ ਇੱਕ ਛੋਟੀ ਜਿਹੀ ਹੋਰ ਬੇਨਤੀ ਕਰਨ ਚਾਹ ਕਰਨੀ ਚਾਹੂੰਗਾ ਵੀ ਜਿਹੜੀ ਇਹ ਆਪਾਂ ਨੇ ਪਰਾਲੀ ਵਰਤਣੀ ਆ, ਕਿਉਂਕਿ ਮੈਂ ਤਾਂ ਪਹਿਲਾਂ ਵੀ ਇਹ ਦੇਖਿਆ ਹੋਇਆ ਵੀ ਕਿਵੇਂ ਕਰਨਾ। ਜਿਹੜੀ ਪਰਾਲੀ ਜਾਂ ਕੋਈ ਵੀ ਇਹਤੇ ਫੂਸ ਪਾਉਣਾ ਤਾਂ ਹਲਕਾ ਪਾਉਣਾ, ਭਾਰੀ ਨਹੀਂ ਪਾਉਣਾ। ਹਲਕਾ ਫੂਸ ਪਾ ਕੇ ਨਾ, ਜਿਵੇਂ ਆਪਣੇ ਕੰਬਾਈਨ ਜਿਹੜਾ ਬੈਕ ਸਾਈਡ ਸਿੱਟਦੀ ਹੈ ਜਦੋਂ ਕਟਰ ਚੱਲਦਾ, ਮਤਲਬ ਕੰਬਾਈਨ ਦੇ ਵਿੱਚੋਂ ਨਿਕਲਿਆ ਹਲਕਾ ਭੋਜਨ ਜਿਹੜਾ ਉੱਪਰਲਾ ਹੁੰਦਾ ਉਹ ਮਲਚਿੰਗ ਲਈ ਵਰਤਣਾ। ਜਿਹੜਾ ਆਪਾਂ ਜਦ ਆਪਾਂ ਕਟਰ ਫਿਰਦਾ ਪੂਰੀ ਉਹ ਸਾਰੀ ਪਰਾਲੀ ਦਾ ਉਹਨੂੰ ਕਟ ਕਟਿੰਗ ਕਰ ਦਿੰਦਾ, ਰਲਿਆ ਹੋਇਆ ਮਤਲਬ ਜੜ ਜੜਾਂਗੇ ਵਾਲਾ ਭਾਗ ਹੇਠਲਾ ਉਹ ਨਹੀਂ ਵਰਤਣਾ। ਕਿਉਂਕਿ ਮੈਂ ਇਹ ਦੇਖਿਆ ਸੀ ਵੀ ਜਿੱਥੇ ਜਿੱਥੇ ਉਹ ਪਏ ਸਨ ਟੰਡੇ ਜੇ ਉਹਦੇ ਜਾੜੇ, ਤਾਂ ਉੱਥੇ ਇਹ ਬੀਜ ਨਹੀਂ ਨਿਕਲ ਸਕਿਆ। ਇਸ ਬੀਜ ਦੀ ਜਿਹੜੀ ਖਾਸ ਗੱਲ ਹੈ ਵੀ ਜਦੋਂ ਆਪਾਂ ਨੇ ਬੀਜਣਾ ਨਾ, ਤਾਂ ਮਿੱਟੀ ਦੇ ਉੱਤੇ ਆਪਾਂ ਨੇ ਕਿਆਰੀ ਪੱਧਰ ਕਰਕੇ ਬੀਜ ਨੂੰ ਸਿੱਟਾ ਦੇ ਦੇਣਾ। ਉਹ ਤੁਸੀਂ ਦੇਖਣਾ ਵੀ ਇੱਥੇ ਸੰਘਣਾ ਬੀਜ ਪਾਉਣਾ ਜਾਂ ਸਿੱਧਾ ਪਾਉਣਾ। ਫਿਰ ਉਹ ਤੋਂ ਬਾਅਦ ਉੱਤੇ ਆਪਣੇ ਪਰਾਲੀ ਵਿਛਾ ਦੇਣੀ, ਯਾਨੀ ਬੀਜ ਮਿੱਟੀ ਤੇ ਨਹੀਂ ਜਾਣਾ ਚਾਹੀਦਾ, ਉੱਪਰ ਰਹਿਣਾ ਚਾਹੀਦਾ। ਸੋ ਉਸ ਤੋਂ ਬਾਅਦ ਇਹ ਆਪਣਾ ਜੇ ਸਹੀ ਸਮੇਂ ਤੇ ਬੀਜੀਏ, ਜਦੋਂ ਆਮ ਸਾਰੇ ਕਿਸਾਨ ਬੀਜਦੇ ਨੇ, ਤਾਂ ਇਹਨੂੰ ਪਰਾਲੀ ਦੇ ਉੱਪਰ ਆਹ ਜਿਹੜਾ ਕਾਗਜ਼ ਪਾਉਣਾ ਉਹਦੀ ਲੋੜ ਨਹੀਂ ਪੈਂਦੀ, ਇਹ ਪਛੇਤੀ ਕਰਕੇ ਸੀਗਾ। ਬਾਕੀ ਪੰਛੀ ਫੋਲ ਦਿੰਦੇ ਨੇ ਆਪਣੇ ਜ਼ਿਆਦਾ ਨੇ, ਕਿਉਂਕਿ ਜਾਨਵਰਾਂ ਨੂੰ ਉਹਦੇ ਵਿੱਚ ਦਾਣੇ ਲੱਭਦੇ ਨੇ, ਇਹ ਉਸ ਕਰਕੇ ਕਾਗਜ਼ ਪਾਇਆ ਗਿਆ। ਹੁਣ ਤਾਂ ਦੋ ਲਾਭ ਨੇ, ਇੱਕ ਤਾਂ ਪੰਛੀਆਂ ਤੋਂ ਬਚਾਊਗਾ, ਜਾਨਵਰਾਂ ਤੋਂ, ਕਾਟੂਆਂ ਤੋਂ ਮਾੜਾ ਮੋਟਾ, ਤੇ ਤਾਪਮਾਨ ਵਧਾਊ ਤੇ ਪਨੀਰੀ ਆਪਣੀ ਇਹ ਜਣੀ ਉੱਗ ਆਈ। ਖਾਸ ਗੱਲ ਹੈ ਇਹਦੇ ਵਿੱਚ ਜਿਹੜੇ ਨਦੀਨ ਉੱਗਣਗੇ ਉਹ ਬਹੁਤ ਜ਼ਿਆਦਾ ਨਹੀਂ ਉੱਗਣਗੇ, ਬਹੁਤ ਘੱਟ ਉੱਗਣਗੇ, ਤੇ ਉਹ ਪਰਾਲੀ ਦੇ ਵਿੱਚ ਆਪਣੀ ਜਿਹੜੀ ਇਹ ਪਿਆਜ਼ਾਂ ਦੀ ਪਨੀਰੀ ਉਹਦਾ ਨੁਕਸਾਨ ਨਹੀਂ ਕਰਨਗੇ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਜਾਣੀ ਘੱਟ ਮਿਹਨਤ ਨਾਲ ਥੋੜ੍ਹਾ ਜਿਹਾ ਖਰਚਾ ਕਰਕੇ, ਮਤਲਬ ਪਾਣੀ ਦੀ ਵਰਤੋਂ ਘੱਟ ਕੀਤੀ ਆ, ਪਰ ਆਪਣੀ ਇਹ ਪਨੀਰੀ ਸਮੇਂ ਤੇ ਤਿਆਰ ਹੋਣ ਦਾ ਆਪਾਂ ਨੂੰ ਅੰਦਾਜ਼ਾ ਵੀ ਆਰਾਮ ਨਾਲ ਹੋ ਜੂ, ਕਿਉਂਕਿ ਦੋ ਇਹਨੂੰ ਦੋ ਚੀਜ਼ਾਂ ਮਿਲ ਰਹੀਆਂ ਨੇ, ਇੱਕ ਤਾਪਮਾਨ ਵੀ ਵਧੀਆ ਮਿਲ ਰਿਹਾ, ਗਰਮ ਹੋ ਜਾਂਦਾ ਤੇ ਡਾਊਨ ਹੁੰਦਾ ਨਹੀਂ, ਤੇ ਹੇਠਾਂ ਮਲਚਿੰਗ ਆ ਉਹ ਵੀ ਆਪਣਾ ਕੰਮ ਕਰ ਰਹੀ ਆ। ਤੇ ਇਸ ਤਰ੍ਹਾਂ ਆਪਾਂ ਤੇ ਜਰਮੀਨੇਸ਼ਨ ਵੀ ਵਧੀਆ ਹੋਈ ਆ। ਤੇ ਹੁਣ ਆਪਾਂ ਅਗਲੀ ਪਨੀਰੀ ਦੀ ਗੱਲ ਕਰਦੇ ਹਾਂ, ਆਪਾਂ ਨੇ ਕਿਵੇਂ ਉਗਾਈ ਆ। ਕਿਸਾਨ ਦੋਸਤੋ, ਆਪਾਂ ਨੇ ਫਿਰ ਉਸ ਤੋਂ ਬਾਅਦ ਦੋ ਦਿਨ ਬਾਅਦ ਇੱਕ ਹੋਰ ਤਕਨੀਕ ਤੇ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਤੀਹ ਨਵੰਬਰ ਦੋ ਹਜ਼ਾਰ ਚੌਵੀ, ਤੇ ਇਹ ਆਪਾਂ ਨੇ ਸਿਆੜਾਂ 'ਚ ਬੀਜ ਕੇ ਉਰੇ ਪਾਣੀ ਦੀ ਵਰਤੋਂ ਕੀਤੀ ਆ। ਮਤਲਬ ਦੋ ਦਿਨਾਂ ਵਿੱਚ ਉਹਦਾ ਰਿਜ਼ਲਟ ਦਾ ਇਹਦਾ ਕਿੰਨਾ ਫਰਕ ਆ ਗਿਆ। ਉਰੇ ਸਿਰਫ ਪਾਣੀ ਓ ਵਰਤਿਆ ਗਿਆ, ਹੋਰ ਕੋਈ ਤਕਨੀਕ ਅੱਗੇ ਵੀ ਸਾਰੀ ਰਹੀ ਹੈ ਆਪਣੇ ਸਿਆੜਾਂ 'ਚ ਆ।
ਤੇ ਜਾਣੀ ਇਹ ਹੁਣ ਸਿਆੜਾਂ 'ਚ ਤਾਂ ਰੱਖੀ ਤੀ, ਮੈਨੂੰ ਇਹ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਇਹ ਗੁੱਡਣੀ ਸੌਖੀ ਰਹੇ। ਇਹਨੂੰ ਆਪਾਂ ਤਰਫਾਲੀ ਵਗੈਰਾ ਨਾਲ ਗੁੱਡ ਦਾਂਗੇ। ਆਹ ਸਿਆੜਾਂ 'ਚ ਇਸ ਤਰ੍ਹਾਂ ਉੱਗੀ ਹੋਈ ਆ ਤੇ ਇਹਨੂੰ ਆਪਾਂ ਨੇ ਪਾਣੀ ਦੀ ਵਰਤੋਂ ਕੀਤੀ। ਜਿਵੇਂ ਹੁਣ ਪੰਛੀ ਨੇ ਨਾ, ਇਹ ਪੱਟੀ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਖਾਣ ਨੂੰ ਪਤਾ ਨਹੀਂ ਕੀ ਇਹਦੇ ਵਿੱਚ ਬੀਜਿਆ ਗਿਆ, ਕੀ ਲੱਭਿਆ। ਮਤਲਬ ਇਹ ਆਪਾਂ ਨੇ ਧਰਤੀ ਗਿੱਲੀ ਰੱਖੀ ਤੇ ਮਤਲਬ ਪਾਣੀ ਦੀ ਵਰਤੋਂ ਜ਼ਿਆਦਾ ਕੀਤੀ ਗਈ। ਰਿਜ਼ਲਟ ਜਾਣੀ ਜੋ ਵੀ ਆਇਆ ਤੁਹਾਡੇ ਸਾਹਮਣੇ ਆ, ਤੇ ਪਨੀਰੀ ਜਾਣੀ ਹਰੇਕ ਸਿਆੜ 'ਚ ਉੱਗ ਗਈ। ਹੁਣ ਇਸ ਤੋਂ ਬਾਅਦ ਉਸੇ ਦਿਨ ਉਸੇ ਤਰੀਕੇ ਦੇ ਨਾਲ ਮਤਲਬ ਫਰਕ ਪਾਤਾ, ਮਤਲਬ ਸਿਆੜਾਂ 'ਚ ਬੀਜੀ। ਇਹ ਆਪਣਾ ਸੁੱਕੀ ਧਰਤੀ ਆ, ਇਹ ਧਰਤੀ ਵਿੱਚ ਗਿੱਲ ਬਣੀ ਰਹਿੰਦੀ ਆ, ਉਸ ਤਰ੍ਹਾਂ ਆਪਣਾ ਗਿੱਲ ਦਾ ਲਾਭ ਲੈਣ ਲਈ ਬੀਜੀ ਤੇ ਇੱਥੇ ਪਾਣੀ ਦੀ ਵਰਤੋਂ ਨਹੀਂ ਹੋਈ ਹੋਈ। ਆ ਦੇਖੋ ਜਿਵੇਂ ਆਹ ਉੱਗ ਰਹੇ ਨੇ ਕਿ ਨਾ, ਆਹ ਆਹ ਮੇਰੀ ਉਂਗਲੀ ਇੱਥੇ ਉੱਗ ਰਹੇ ਨੇ। ਇਹ ਸੁੱਕੀ ਬਿਜਾਈ ਹੁਣ ਆਪਾਂ ਇਹਦੇ ਵਿੱਚ ਜਾਣੀ ਜੰਮਣੀ ਜੰਮੀ ਤਾਂ ਘੱਟ ਪਰ ਉੱਗ ਰਹੀ ਹੈ। ਇਹਦਾ ਮਤਲਬ ਧਰਤੀ ਵਿੱਚ ਆਪਾਂ ਜੇ ਉਹਨਾਂ ਤਰੀਕਿਆਂ ਨੂੰ ਸਮਝੀਏ, ਕੋਈ ਜਿੱਕਣਾ ਆਮ ਜ਼ਿਆਦਾ ਵਹਾਈ ਕਰਨੀ ਚਾਹੀਦੀ ਆ, ਉੱਕਣ ਨਹੀਂ ਕੀਤੀ, ਮਤਲਬ ਆਮ ਸਾਦਾ ਜੀ ਵਾਹ ਕੇ ਤਰਫਾਲੀ ਨਾਲ ਫਿਰ ਵੀ ਜਾਣੀ ਇਹ ਬਾਹਰ ਆ ਰਹੀ ਹੈ। ਜਿਹੜੀ ਕੁਦਰਤੀ ਖੇਤੀ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਣੇ ਕੋਲ ਪਾਣੀ ਦੀ ਕਮੀ ਵੀ ਹੁੰਦੀ ਆ। ਆਹ ਦੇਖੋ, ਆਹ ਜਿਹੜਾ ਹੇਠਾਂ ਨੂੰ ਮੁੜਮੇ ਜਿਹੇ ਨੇ, ਇਹ ਉੱਗ ਰਹੇ ਨੇ ਹਰੇਕ ਸਿਆੜ 'ਚ ਨੇ ਤਕਰੀਬਨ। ਆਪਾਂ ਬਰੀਕੀ ਨਾਲ, ਇਸ ਲਈ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕਰਦਾ ਵੀ ਉੱਥੇ ਦਿਖਾਇਆ ਜਾਵੇ ਜਿੱਥੇ ਜ਼ਿਆਦਾ ਬੀਜ ਨੇ। ਦੇਖੋ ਇਹ ਇੱਕ ਤਾਂ ਧਰਤੀ ਸੁੱਕੀ ਹੋ ਗਈ, ਪਰ ਫਿਰ ਵੀ ਆਪਣੇ ਇਹ ਕੁਦਰਤੀ ਖੇਤੀ 'ਚ ਬੀਜ ਉੱਗ ਰਹੇ ਨੇ। ਤਾਂ ਇਹਨਾਂ ਬਰੀਕੀਆਂ ਨੂੰ ਜਦ ਆਪਾਂ ਚੰਗੀ ਤਰ੍ਹਾਂ ਸਮਝਾਂਗੇ। ਹੁਣ ਆਹ ਵੀ ਦੇਖੋ, ਇੱਥੇ ਪਾਣੀ ਦੀ ਵਰਤੋਂ ਹੀ ਨਹੀਂ ਕੀਤੀ ਬੀਜਣ ਤੋਂ, ਜਦ ਬੀਜਤੀ ਉਸ ਤੋਂ ਬਾਅਦ ਚੈੱਕ ਕਰਨਾ ਸੀਗਾ, ਕਿਉਂਕਿ ਜੇ ਬੀਜ ਦਾ ਨੁਕਸਾਨ ਸਾਨੂੰ ਨਵੇਂ ਨਵੇਂ ਤਰੀਕੇ ਸਿੱਖਣੇ ਪੈਣੇ ਕੁਦਰਤੀ ਖੇਤੀ 'ਚ। ਇਹਦਾ ਇੱਕ ਕਾਰਨ ਇਹ ਵੀ ਆ ਵੀ ਇਹ ਬੇਟਾਈਮੀ ਸੀਗੀ। ਜੇ ਸਹੀ ਰੁੱਤ 'ਚ ਅਸੀਂ ਉਗਾਉਣਾ ਸਿੱਖ ਜਾਂਦੇ ਹਾਂ ਤਾਂ ਸਾਡੇ ਇਸ ਤਰ੍ਹਾਂ ਬੀਜ ਉੱਗਣਗੇ। ਆ ਦੇਖੋ, ਆਹ ਖੱਬਲ ਗੋਲ ਦੇਖੋ, ਮਤਲਬ ਵੀ ਸਾਡੇ ਬਾਹਰ ਆ ਰਹੇ ਨੇ। ਇਹਦਾ ਮਤਲਬ ਆਉਣ ਵਾਲੇ ਭਵਿੱਖ 'ਚ ਅਸੀਂ ਘੱਟ ਪਾਣੀ ਨਾਲ ਵੀ ਪਿਆਜ਼ਾਂ ਦੀ ਪਨੀਰੀ ਉਗਾਉਣੀ ਸਿੱਖ ਜਾਂਗੇ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਸਾਨ ਨੂੰ, ਇੱਕ ਕਿਸਾਨ ਨੂੰ ਦੂਜੇ ਕਿਸਾਨ ਨੂੰ ਜ਼ਰੂਰ ਦੱਸਣਾ ਚਾਹੀਦਾ। ਧਰਤੀ ਮਾਂ ਤੋਂ ਸਿੱਖੀਏ। ਕਿਸਾਨ ਦਾ ਸਭ ਤੋਂ ਬੜਾ ਸਕੂਲ ਉਹਦਾ ਖੇਤ ਹੈ, ਉਹ ਯੂਨੀਵਰਸਿਟੀ ਹੈ, ਉਹਨੂੰ ਸਮਝਾਂਗੇ। ਗੱਲ ਇਹ ਆ ਵੀ ਧਰਤੀ ਮਾਂ ਨੇ ਜਵਾਬ ਨਹੀਂ ਦਿੱਤਾ, ਮੈਂ ਕੁਝ ਨਹੀਂ ਉਗਾ ਸਕਦੀ। ਉੱਗ ਰਹੇ ਨੇ, ਮਤਲਬ ਥਾਂ ਥਾਂ ਉੱਗਦੇ ਨੇ, ਪਰ ਉਹ ਜਿਹੜੀ ਸਮੱਸਿਆ ਪੰਛੀਆਂ ਦੀ ਵੀ ਉਹ ਫੋਲਦੇ ਨੇ। ਜਦੋਂ ਹੁਣ ਇਹ ਕਈ ਥਾਂ ਮੈਂ ਧਾਗੇ ਜਿਹੇ ਪੱਟੇ ਪਏ ਦੇਖੇ ਨੇ। ਤੇ ਇਸ ਤਰ੍ਹਾਂ ਆਪਾਂ ਜੇ ਸਾਰੇ ਕਿਤੇ ਨਿਗਾਹ ਮਾਰਦੇ ਹਾਂ, ਜਾਣੀ ਕੋਈ ਸਿਆੜ ਇਹੋ ਜਿਹਾ ਨਹੀਂ ਹੈਗਾ ਜਿੱਥੇ ਪੌਦਾ ਨਾ ਉੱਗ ਰਿਹਾ ਹੋਵੇ। ਆਹ ਦੇਖੋ, ਆਹ ਪੀਲੇਪਨ ਤੇ ਆ, ਇਸ ਤਰ੍ਹਾਂ ਹਰੇਕ ਸਿਆੜ ਦੇ ਵਿੱਚ ਜਾਣੀ ਜਦੋਂ ਪਨੀਰੀ ਸਾਰੀ ਉੱਗ ਆਊਗੀ ਤਾਂ ਆਪਾਂ ਨੂੰ ਇੱਥੇ ਦਾ ਮਤਲਬ ਜਿੱਕਣ ਆਪਾਂ ਕਹਿੰਦੇ ਸਿੱਧੀ ਬਿਜਾਈ ਹੋ ਗਈ ਨਾ, ਉਸ ਤਰ੍ਹਾਂ ਦਾ ਸਿਸਟਮ ਹੋ ਜਾਣਾ। ਆਹ ਦੇਖੋ, ਇਹ ਉੱਗ ਰਹੇ ਨੇ। ਮਤਲਬ ਕੁਦਰਤੀ ਖੇਤੀ ਵਿੱਚ ਆਪਾਂ ਜਦੋਂ ਮਿੱਟੀ ਦੀ ਜਰਮੀਨੇਸ਼ਨ ਪਾਵਰ ਵੱਧ ਜਾਂਦੀ ਹੈ ਨਾ, ਉਹ ਉੱਗ ਆਉਂਦੇ। ਹੁਣ ਇਹਦੇ ਵਿੱਚ ਆਪਾਂ ਨੂੰ ਪਨੀਰੀ ਪੱਟ ਕੇ ਨਹੀਂ ਲਾਉਣੀ ਪੈਣੀ, ਪਰ ਮੈਂ ਹੁਣ ਉਰੇ ਪਾਣੀ ਤਾਂ ਲਾਉਣਾ ਵੀ ਜਿਹੜੇ ਸਾਡੇ ਪੰਛੀ ਨੇ ਨਾ, ਉਹ ਜਿਹੜਾ ਧਾਗਾ ਜਿਹਾ ਉੱਗਦਾ, ਬੂਟਾ ਉੱਗਦਾ, ਪਤਾ ਨਹੀਂ ਇਹਨੂੰ ਕੀ ਲੱਭਦਾ, ਉਹਨੂੰ ਪੱਟ ਦਿੰਦੇ ਨੇ, ਪੱਟ ਕੇ ਸਿੱਟ ਦਿੰਦੇ ਨੇ ਹੇਠਾਂ। ਦਾਣਾ ਤਾਂ ਇਹੋ ਜਿਹਾ ਹੁੰਦਾ ਪਿਆਜ਼ ਦੀ ਪਕਾਉਣ ਦਾ ਤੁਹਾਨੂੰ ਪਤਾ ਹੀ ਆ। ਪਰ ਇਹ ਗੱਲ ਵੀ ਇਸ ਤਰ੍ਹਾਂ ਵੀ ਧਰਤੀ ਉਗਾ ਸਕਦੀ ਹੈ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਘੱਟ ਪਾਣੀ ਦੀ ਵਰਤੋਂ ਕਰਕੇ ਆਪਾਂ ਨੇ ਇਸ ਕਿਆਰੇ ਦੇ ਵਿੱਚ ਇੱਕ ਚੈੱਕ ਕਰਦੇ ਸੀ ਵੀ ਜੇ ਸਾਡੇ ਕੋਲ ਪਾਣੀ ਦੀ ਕਮੀ ਹੋਵੇ ਜਾਂ ਅਸੀਂ ਘੱਟ ਪਾਣੀ ਵਰਤਣਾ ਹੋਵੇ ਤਾਂ ਵੀ ਕੁਦਰਤੀ ਖੇਤੀ ਵਿੱਚ ਆਪਾਂ ਪੌਦਿਆਂ ਨੂੰ ਉਗਾ ਸਕਦੇ ਹਾਂ। ਪਿਆਜ਼ ਨੂੰ, ਪਿਆਜ਼ ਇੱਕ ਬਹੁਤ ਹੀ ਸੋਹਲ ਮਤਲਬ ਪੌਦਾ ਹੁੰਦਾ, ਪਰ ਉੱਗਿਆ ਆਉਂਦਾ ਕੁਦਰਤੀ ਖੇਤੀ 'ਚ। ਸੋ ਇਸ ਤਰ੍ਹਾਂ ਆਪਾਂ ਉਗਾ ਰਹੇ ਹਾਂ। ਹੁਣ ਆਪਾਂ ਆਹ ਦੇਖ ਲਓ, ਬਿਲਕੁਲ ਸੁੱਕਾ। ਤੇ ਜਿਹੜੀ ਖਾਸ ਗੱਲ ਸੀਗੀ ਵੀ ਉਹਦੇ ਗਿੱਲ ਗੁੱਲ ਹੈ ਨਹੀਂ ਗਿਆ, ਦੇਖੋ। ਤੇ ਮਿੱਟੀ ਸੁੱਕੀ ਪਈ ਆ। ਖਾਸ ਗੱਲ ਹੈ, ਵਹਾਈ ਵੀ ਇੰਨੀ ਜ਼ਿਆਦਾ ਡੂੰਘੀ ਨਹੀਂ ਹੋਈ ਹੋਈ। ਆਹ ਦੇਖੋ, ਨੇੜੇ ਤੋਂ ਦੇਖੋਗੇ ਤਾਂ ਸੁੱਕੀ ਧਰਤੀ ਆ। ਹੁਣ ਸੁੱਕੀ ਆ, ਗਿੱਲੀ ਦਾ ਪਤਾ ਹੀ ਲੱਗ ਜਾਂਦਾ। ਆਹ ਦੇਖੋ, ਪਰ ਆਪਾਂ ਸਿੱਖ ਰਹੇ ਹਾਂ ਧਰਤੀ ਤੋਂ ਕਿਵੇਂ ਸਿੱਖਣਾ। ਆਹ ਦੇਖੋ, ਆਹ ਵਿਚਾਲੇ ਵੱਟ ਪਾ ਲਈ ਸੀ ਤਾਂ ਕਿ ਮੈਨੂੰ ਦੋਹਾਂ ਦਾ ਰਿਜ਼ਲਟ ਪਤਾ ਲੱਗ ਸਕੇ। ਸਿਰਫ ਆਹ ਕਿਆਰੇ ਦੇ ਵਿੱਚ ਪੌਦੇ ਉੱਗੇ ਤੇ ਪਾਣੀ ਦੀ ਵਰਤੋਂ ਨਾ ਮਾਤਰ ਹੋਈ, ਜਾਣੀ ਜ਼ਰੂਰਤ ਨਹੀਂ ਪਈ, ਉਹ ਗਿੱਲ ਦੇ ਹਿਸਾਬ ਨਾਲ ਉੱਗਿਆ ਏ। ਇੱਥੇ ਮੈਂ ਪਾਣੀ ਵਰਤਿਆ, ਘੱਟ ਵਰਤਿਆ। ਜਿਹੜੀ ਪਹਿਲਾਂ ਆਪਾਂ ਨੇ ਗੱਲਬਾਤ ਕੀਤੀ ਆ ਦੋ ਦਿਨ ਪਹਿਲਾਂ, ਉਹ ਮਲਚਿੰਗ ਵਿਧੀ ਨਾਲ ਉਗਾਈ ਸੀਗੀ। ਹੁਣ ਆਪਾਂ ਹੋਰ ਪਿਆਜ਼ ਬੀਜ ਰਹੇ ਹਾਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਕਿਸਾਨ ਵੀਰੋ, ਜਿਹੜੀ ਆ ਤਰਫਾਲੀ ਆ, ਇਹਦੇ ਨਾਲ ਮੈਂ ਲਾਈਨ ਮਾਰਦਾ, ਲਾਈਨ ਖਿੱਚ ਦਿੰਦਾ ਇੱਕ ਨਾ, ਤੇ ਉਹਦੇ ਵਿੱਚ ਆਪਾਂ ਪਿਆਜ਼ ਬੀਜ ਦਿੰਨੇ ਆ। ਜਿਵੇਂ ਕਿ ਹੁਣ ਆਪਾਂ ਮੰਨ ਲਓ ਲਾਈਨ ਖਿੱਚ ਲਈ ਗਈ ਆ, ਲਾਈਨ ਨੂੰ ਬਹੁਤਾ ਜ਼ਿਆਦਾ ਨਹੀਂ ਧਸਾਉਣਾ, ਸਿਆੜ ਨੂੰ ਡੂੰਘਾ ਨਹੀਂ ਰੱਖਣਾ। ਹੁਣ ਫਿਰ ਆਪਾਂ ਕੀ ਕਰਦੇ ਆ, ਆਹ ਆਪਾਂ ਇਸ ਤਰ੍ਹਾਂ ਨੂੰ ਰੱਖਦੇ ਚਲੇ ਜਾਣਾ, ਮਤਲਬ ਬੀਜਣ ਦੀ ਲੋੜ ਨਹੀਂ ਪੈਂਦੀ। ਆਪਾਂ ਬਾਅਦ ਚ ਮਿੱਟੀਆਂ ਪਾ ਦੇਣੀਆਂ, ਰੱਖ ਦੇਣੇ ਨੇ ਪਿਆਜ਼। ਜਿਹੜਾ ਅੱਜ ਕੱਲ੍ਹ ਪਿਆਜ਼ ਬੀਜੀਦਾ, ਉਹਨੂੰ ਇੱਕ ਦਿਨ ਦਾ ਸੋਕਾ, ਦੋ ਦਿਨ ਦਾ ਸੋਕਾ ਲਾਉਣਾ ਜ਼ਰੂਰੀ ਹੁੰਦਾ। ਜੇ ਸੋਕਾ ਨਾ ਲਵਾਇਆ ਜਾਵੇ ਤਾਂ ਉਹ ਗੜੈਲ ਬਣਨ ਦੇ ਚਾਂਸ ਵੱਧ ਜਾਂਦੇ ਨੇ। ਸੋਕਾ ਲਵਾਉਣ ਦਾ ਕਾਰਨ ਇਹ ਹੁੰਦਾ ਵੀ ਜਿਹੜਾ ਪੌਦਾ ਸੌਕ 'ਚ ਚਲੇ ਜਾਂਦਾ, ਉਹਨੂੰ ਝਟਕਾ ਲੱਗਦਾ ਵੀ ਉਹ ਆਪਣਾ ਵਾਧਾ ਰੁਕ ਜਾਂਦਾ ਉਹਦਾ, ਤੇ ਉਹ ਆਪਣਾ ਤਕਰੀਬਨ ਜੀਵਨ ਨਵੇਂ ਸਿਰੇ ਤੋਂ ਸ਼ੁਰੂ ਕਰਦਾ।
ਜੇ ਉਹ ਉਸੇ ਤਰ੍ਹਾਂ ਪੱਟ ਕੇ ਲਾ ਦਈਏ ਤਾਂ ਉਹ ਪੌਦਾ ਕਈ ਵਾਰੀ ਇੰਨੀ ਸਪੀਡ ਤੇ ਵਾਧਾ ਕਰਦਾ ਵੀ ਗੜੈਲ ਬਣ ਜਾਂਦੇ। ਹੁਣ ਆਪਾਂ ਨੇ ਇਹ ਸਿਆੜ ਦੇ ਵਿੱਚ ਆਪਣੇ ਆਧਾਰ ਨਿਰਧਾਰਤ ਫਾਸਲੇ ਅਨੁਸਾਰ ਇਸ ਤਰ੍ਹਾਂ ਪਿਆਜ਼ ਰੱਖਦੇ ਚਲੇ ਜਾਣਾ। ਇਹਨੂੰ ਮੈਂ ਤਾਂ ਪੱਟ ਕੇ ਵੀ ਦੋ ਦਿਨ ਦਾ ਸੋਕਾ ਲਵਾਇਆ ਹੋਇਆ ਪਨੀਰੀ ਨੂੰ, ਤਾਜ਼ੀ ਨਹੀਂ ਹੈਗੀ, ਫਿਰ ਉਰੇ ਵੀ ਸੋਕਾ ਲੱਗੂ। ਕਿਸਾਨ ਵੀਰੋ, ਜਿਹੜਾ ਆਪਾਂ ਨੇ ਜਿਵੇਂ ਆਪਣਾ ਪਿਆਜ਼ ਇਸ ਤਰ੍ਹਾਂ ਟੇਢੇ ਨੇ, ਇਹ ਉਸ ਤਰ੍ਹਾਂ ਟੇਢੇ ਰੱਖਣਾ ਜਿਹੜੀ ਸਾਈਡ ਤੋਂ ਪਾਣੀ ਆਉਣਾ, ਮਤਲਬ ਖਾਲ ਦੇ ਕਿਆਰੇ ਤੋਂ, ਤਾਂ ਕਿ ਜਦੋਂ ਪਾਣੀ ਆਉਣਾ ਤਾਂ ਜਿਹੜੇ ਪਾਸੇ ਨੂੰ ਟੇਢੇ ਹੁੰਦੇ ਨੇ ਫਿਰ ਪਿਆਜ਼ ਉੱਪਰ ਨੂੰ ਖੜਾ ਹੋ ਜਾਂਦਾ। ਇਸ ਕਰਕੇ ਆਪਾਂ ਨੂੰ ਟੇਢਾ ਲਾਉਂਦੇ ਹੁੰਦੇ ਆ ਪੈਮਾ, ਮਤਲਬ ਉਧਰੋਂ ਪਾਣੀ, ਮਤਲਬ ਉਧਰੋਂ ਜੇ ਪਾਣੀ ਆਵੇ, ਆਪਣਾ ਤਾਂ ਕਿਆਰੇ ਦਾ ਹਿਸਾਬ ਹੋਰ ਆ ਵੀ ਆਪਾਂ ਤਰਫਾਲੀ ਨਾਲ ਗੁੱਡਣਾ, ਇਸ ਲਈ ਆਪਾਂ ਨੇ ਸਿਆੜ ਸਿੱਧੇ ਰੱਖੇ ਨੇ। ਤੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਰੱਖਦੇ ਚਲੇ ਜਾਣਾ। ਕਈ ਵਾਰੀ ਜੇ ਆਪਾਂ ਸੰਘਣਾ ਬੀਜਣਾ ਹੋਵੇ ਫਿਰ ਉਹ ਉਹ ਸਿਆੜ ਇਸ ਢੰਗ ਨਾਲ ਨਿਕਲ ਜਾਂਦਾ ਵੀ ਉਹਦੀ ਮਿੱਟੀ ਦੂਏ ਦੀ ਦੂਏ ਤੇ ਪਈ ਜਾਂਦੀ ਹੈ, ਪਰ ਆਪਾਂ ਫਾਸਲਾ ਵੱਧ ਰੱਖਿਆ ਕਿਉਂਕਿ ਆਪਾਂ ਇਹਨੂੰ ਕੱਚਾ ਵੇਚਣਾ। ਹੁਣ ਜਦੋਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਬੀਜਤਾ ਤਾਂ ਇਹਨੂੰ ਆਪਾਂ ਨੇ ਫਿਰ ਆਹ ਆਪਣੇ ਤਰਫਾਲੀ ਜੀ ਆ ਕਰਾਂਡੀ, ਇਹਦੇ ਨਾਲ ਐ ਮਿੱਟੀ ਪਾ ਦੇਣੀ ਆ ਸਾਰੇ ਨੂੰ। ਬਹੁਤੀ ਡੂੰਘੀ ਨਹੀਂ ਜੜ ਜਾਣੀ ਚਾਹੀਦੀ, ਜਿੰਨਾ ਇਹ ਮਿੱਟੀ ਤੋਂ ਉੱਚਾ ਰਹੂ ਨਾ ਇਹ ਫਿਰ ਮੋਟਾ ਛੇਤੀ ਹੋ ਜਾਂਦਾ। ਆਹ ਲਓ, ਇਸ ਤਰ੍ਹਾਂ ਇਹਨੂੰ ਢੱਕ ਦੇਣਾ। ਤੇ ਦੇਖੋ ਆਪਾਂ ਨੇ ਕੋਈ ਜ਼ਿਆਦਾ ਬਰੀਕੀ ਨਾਲ ਵਹਾਈ ਨਹੀਂ ਕੀਤੀ, ਪਰ ਆਪਾਂ ਤਾਂ ਪਾਣੀ ਦੀ ਵਰਤੋਂ ਵੀ ਨਾ ਮਾਤਰੇ ਕਰਨੀ ਹੈ। ਸੋ ਇੱਕ ਦਿਨ ਦਾ ਸੋਕਾ ਨੂੰ ਹੋਰ ਲਵਾਵਾਂਗੇ ਤੇ ਇਸ ਤਰ੍ਹਾਂ ਆਪਾਂ ਇਹ ਬੀਜ ਦੇਣਾ, ਇਹ ਛੇਤੀ ਤਿਆਰ ਹੋ ਜਾਂਦਾ। ਤਾਂ ਕੁਦਰਤੀ ਖੇਤੀ ਵਿੱਚ ਆਪਾਂ ਘੱਟ ਪਾਣੀ ਦੀ ਵਰਤੋਂ ਕਰਕੇ ਵੱਖ-ਵੱਖ ਫਸਲਾਂ ਉਗਾ ਸਕਦੇ ਹਾਂ। ਸੋ ਇਹ ਪਿਆਜ਼ ਆਪਾਂ ਕੱਚਾ ਵੇਚਣ ਲਈ ਆ, ਅਗਲਾ ਜੋ ਪਕਾਵਾਂ ਪਿਆਜ਼ ਹੋਊ ਆਪਾਂ ਜਨਵਰੀ ਦੇ ਮਹੀਨੇ 'ਚ ਬੀਜ ਕੇ ਆਪਣੇ ਘਰੇਲੂ ਵਰਤੋਂ ਲਈ ਵਰਤ ਸਕਦੇ ਹਾਂ। ਸੋ ਕੋਸ਼ਿਸ਼ ਕਰਦੇ ਵੀ ਆਪਾਂ ਪਿਆਜ਼ ਨੂੰ ਖੇਤਾਂ 'ਚ ਸਿੱਧਾ ਬੀਜਣਾ ਸਿੱਖ ਜਾਈਏ ਤੇ ਪਿਆਜ਼ ਹੀ ਉੱਗੇ, ਨਦੀਨ ਨਾ ਉੱਗਣ, ਉਹਨਾਂ ਤਕਨੀਕਾਂ ਨੂੰ ਆਪਾਂ ਛੇਤੀ ਲੱਭ ਲਾਂਗੇ। ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਵੀ ਪਿਆਜ਼ ਆਪਾਂ ਕਿਹੜੇ ਢੰਗ ਨਾਲ ਬੀਜੀਏ ਵੀ ਉਹਦੇ ਵਿੱਚ ਨਦੀਨ ਨਾ ਉੱਗਣ ਤੇ ਪਿਆਜ਼ ਉੱਗਿਆ ਹੋਵੇ, ਸਿੱਧੀ ਬਿਜਾਈ ਹੋ ਜਾਵੇ, ਤਾਂ ਕਿ ਆਪਾਂ ਉਹਨਾਂ ਬਰੀਕੀਆਂ ਦਾ ਹੱਲ ਕਰ ਲਈਏ। ਸੋ ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਖੇਤਾਂ ਤੋਂ ਹੀ ਸਿੱਖਿਆ ਜਾਵੇ ਵੱਧ ਤੋਂ ਵੱਧ। ਸੋ ਆਪਣੇ ਛੋਟੇ ਛੋਟੇ ਤਜਰਬੇ ਕਰਦੇ ਰਹਿੰਦੇ ਹਾਂ ਤੇ ਕੋਸ਼ਿਸ਼ ਕਰੀਏ ਵੀ ਕਿਸਾਨ ਵੀਰਾਂ ਦਾ ਕੁਦਰਤੀ ਖੇਤੀ ਜਿਹੜੀ ਉਹ ਸੌਖੀ ਤੇ ਸਸਤੀ ਹੋ ਜਾਵੇ, ਤਾਂ ਕਿ ਆਮਦਨ ਤਾਂ ਵੱਧ ਸਕੇ, ਖਰਚੇ ਘੱਟ ਜਾਣ। ਸੋ ਇਸ ਤਰ੍ਹਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।